ਸਾਰੀ ਰਾਤ ਤੜਫਦਿਆਂ ਲੰਘ ਜਾਂਦੀ, ਕਦੀ ਗਮ ਦੇ ਮਾਰੇ ਨਹੀਂ ਸੌਂਦੇ। ਜਿਸ ਰਾਤ ਨੂੰ ਸੋਹਣਾ ਚੰਨ ਨਾ ਚੜ੍ਹੇ, ਉਸ ਰਾਤ ਨੂੰ ਤਾਰੇ ਨਹੀਂ ਸੌਂਦੇ। ਤੇ ਜਿਨ੍ਹਾਂ ਨੂੰ ਉਡੀਕ ਸਜਣ ਦੀ ਹੋਵੇ, ਬੂਹੇ ਰੱਖਦੇ ਖੋਲ੍ਹ ਨੈਣਾਂ ਤੇ। ਜਿਨ੍ਹਾਂ ਨੈਣਾਂ ਨੂੰ ਤਾਂਘਾਂ ਯਾਰ ਦੀਆਂ, ਉਹ ਨੈਣ ਵਿਚਾਰੇ ਨਹੀਂ ਸੌਂਦੇ, ਉਹ ਨੈਣ ਵਿਚਾਰੇ ਨਹੀਂ ਸੌਂਦੇ। ਤੇ ਰਾਤ ਪਵੇ ਤੇ ਬੇਦਰਦਾਂ ਨੂੰ ਨੀਂਦ ਪਿਆਰੀ ਆਵੇ, ਦਰਦਮੰਦਾਂ ਨੂੰ ਤਾਂਘ ਸਜਣ ਦੀ ਹਾਏ ਸੁੱਤਿਆਂ ਆਣ ਜਗਾਵੇ। ਇੱਕ ਪਾਸੇ ਦੌਲਤ ਦੁਨੀਆ ਦੀ, ਇੱਕ ਪਾਸੇ ਯਾਰ ਬੁਲਾਵੇ, ਇੱਕ ਪਾਸੇ ਅਕਲ ਪੁਕਾਰੇ, ਇੱਕ ਪਾਸੇ ਇਸ਼ਕ ਵੰਗਾਰੇ। ਤੂੰ ਉਸ ਦੌਲਤ ਨੂੰ ਕੀ ਕਰਨਾ ਜਿਹੜੀ ਯਾਰ ਤੋਂ ਦੂਰ ਲੈ ਜਾਵੇ। ਆਜਮ ਯਾਰ ਦਾ ਸਾਥ ਨਾ ਛੱਡੀਂ, ਭਾਵੇਂ ਸਭ ਕੁਝ ਲੁੱਟਿਆ ਜਾਵੇ, ਭਾਵੇਂ ਸਭ ਕੁਝ ਲੁੱਟਿਆ ਜਾਵੇ। ਨਾ ਛੱਡ ਨਾ ਛੱਡ ਯਾਰ ਦਾ ਬੂਹਾ, ਭਾਵੇਂ ਲੱਖ ਵਾਰੀ ਦੁਰਕਾਰੇ। ਯਾਰ ਵੱਲ ਨੂੰ ਮੁਖ ਮੋੜਿਆ ਜਿੰਨਾ, ਉਹ ਤਾਂ ਇਸ਼ਕ ਦੀ ਬਾਜ਼ੀ ਹਾਰੇ। ਇੰਜ ਨਾ ਹੋਵੇ ਇਸ਼ਕ ਦੀ ਬੇੜੀ ਕਿਤੇ ਡੁੱਬ ਜਾਵੇ ਅੱਧ ਵਿਚਕਾਰੇ। ਆਜਮ ਜਿਸ ਉੱਤੇ ਸੋਹਣਾ ਰਾਜੀ, ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ, ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ। ਜਾ ਆਖੋ ਯਾਰ ਮੇਰੇ ਨੂੰ, ਕਦੀ ਲੈ ਤਤੜੀ ਦੀਆਂ ਸਾਰਾਂ। ਕਿੱਥੇ ਜਾਵਾਂ ਕਿਸ ਨੂੰ ਆਖਾਂ, ਕੱਲੀ ਜਿੰਦ ਨੂੰ ਰੋਗ ਹਜ਼ਾਰਾਂ। ਵਾਸਤਾ ਰੱਬ ਦਾ ਆਜਾ ਸੱਜਣਾ, ਛੇਤੀ ਮੋੜ ਮੁਹਾਰਾਂ। ਯਾਰ ਫਰੀਦਾ ਜੇ ਸੋਹਣਾ ਆਵੇ, ਮੇਰੇ ਘਰ ਵਿੱਚ ਆਉਣ ਬਹਾਰਾਂ, ਮੇਰੇ ਘਰ ਵਿੱਚ ਆਉਣ ਬਹਾਰਾਂ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਪਰ ਐਡੇ ਵਕਤ ਕਿੱਥੋਂ ਲਿਆਵਾਂ, ਸੋਹਣਾ ਵਿੱਚ ਅੱਖੀਆਂ ਦੇ ਵੇਖੇ। ਯਾਰ ਤਾਂ ਤੇਰੇ ਅੰਦਰ ਵਸਦਾ, ਤੈਨੂੰ ਐਵੇਂ ਪੈਣ ਭੁਲੇਖੇ। ਯਾਰ ਫਰੀਦਾ ਬੂਹੇ ਯਾਰ ਤੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਚਾਰ ਦਿਹਾੜੇ ਉਮਰ ਜਵਾਨੀ, ਕਰ ਲੈ ਐਸ਼ਾਂ ਮੌਜਾਂ। ਸਦਾ ਨੀ ਐ ਦੌਲਤ ਦੁਨੀਆ, ਸਦਾ ਨਾ ਲਸ਼ਕਰ ਫੌਜਾਂ। ਤੇ ਜਿਸ ਘਰ ਸਾਰੀ ਉਮਰ ਗੁਜ਼ਾਰੀ, ਇੱਕ ਰਾਤ ਨਾ ਮਿਲਿਆ ਰਹਿਣਾ। ਕੁਝ ਦਿਨ ਤੈਨੂੰ ਯਾਦ ਕਰਨਾ, ਫਿਰ ਨਾਮ ਨਾ ਕਿਸੇ ਨੇ ਲੈਣਾ, ਫਿਰ ਨਾਮ ਨਾ ਕਿਸੇ ਨੇ ਲੈਣਾ।
ਤੇਰੇ ਸ਼ਹਿਰ ਦੀ ਪਾਕ ਮਸੀਤ ਅੰਦਰ ਤੇਰੀ ਮੌਤ ਦਾ ਜਦ ਐਲਾਨ ਹੋਣਾ, ਇਸ ਖਬਰ ਨੂੰ ਸੁਣ ਕੇ ਸੀਨਾ ਫਟ ਜਾਣਾ, ਤੇਰੀ ਵਸਤੀ ਚੌਂਕ ਨੇ ਵੀਰਾਨ ਹੋਣਾ। ਤੇ ਜਿੰਨਾ ਦਿਲਾਂ ਵਿੱਚ ਤੂੰ ਵਸਦਾ ਏ, ਉਹ ਹਰ ਇੱਕ ਦਿਲ ਵੀਰਾਨ ਹੋਣਾ। ਤੂੰ ਚਿੱਟੇ ਰੰਗ ਦਾ ਕਫਨ ਜਦ ਪਾ ਲੈਣਾ, ਫਿਰ ਹਰ ਮੂੰਹ ਤੇ ਤੇਰਾ ਹੀ ਨਾਮ ਹੋਣਾ, ਫਿਰ ਹਰ ਮੂੰਹ ਤੇ ਤੇਰਾ ਹੀ ਨਾਮ ਹੋਣਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।